ਮੈਂ ਇਹਨੂੰ ਦੱਸ ਦੇਣਾ ਚਾਹੁੰਦਾ ਕੇਜਰੀਵਾਲ ਨੂੰ, ਦਿੱਲੀ 'ਚ ਤੈਨੂੰ ਲੋਕਾਂ ਨਕਾਰ ਕੇ ਕੱਢਿਆ। ਉੱਥੇ ਇਹਨੇ ਕਿਹਾ ਸੀ, ਨਾਅਰਾ ਦਿੱਤਾ ਦਿੱਲੀ 'ਚ ਕਿ ਜੇ ਮੈਂ ਬੇਈਮਾਨ ਹੈ, ਮੈਨੂੰ ਵੋਟ ਨਾ ਪਾਇਓ। ਉਹਨਾਂ ਤੇਰੀ ਪਾਰਟੀ ਨਹੀਂ ਹਰਾਈ, ਤੈਨੂੰ ਕਿਹਾ ਕਿ ਤੂੰ ਬੇਈਮਾਨ ਹੈ, ਤੈਨੂੰ ਵੀ ਹਰਾਵਾਂਗੇ। ਉੱਥੋਂ ਇਹਨੂੰ ਹਰਾ ਕੇ ਭੇਜਿਆ। ਯਾਰ, ਇਹ ਗੱਲਾਂ ਕਰਨ ਇਮਾਨਦਾਰੀ ਦੀਆਂ ਤੇ ਸਭ ਤੋਂ ਵੱਧ ਕੋਈ ਬੇਈਮਾਨ ਗਵਰਨਮੈਂਟ ਆਈ ਹੈ ਤਾਂ ਇਹਨਾਂ ਦੀ ਆਈ ਹੈ। ਰੇਤਾ ਕਿੱਥੇ ਗਿਆ, ਕਿੰਨੀ ਕਿੱਥੇ ਚੜ੍ਹ ਗਿਆ। ਤੇ ਅੱਜ Punjab ਦੇ ਵਿੱਚ ਜੋ ਲਾਅ ਐਂਡ ਆਰਡਰ ਦੀ, ਜੋ ਕਾਨੂੰਨ ਦੀ ਵਿਵਸਥਾ ਜੋ ਬਣੀ ਆ, ਉਹਦੇ ਚ ਵੜਿੰਗ ਸਾਹਿਬ ਤੁਹਾਨੂੰ ਹੀ ਪਤਾ, ਮੈਨੂੰ ਹੀ ਪਤਾ, ਇਹਨਾਂ ਨੂੰ ਪਤਾ, ਔਜਲਾ ਸਾਹਿਬ ਨੂੰ, ਬਾਜਵਾ ਸਾਹਿਬ ਨੂੰ, ਡੈਨੀ ਜੀ ਨੂੰ। ਡਿੰਪਾ ਜੀ, ਤੁਹਾਨੂੰ ਕਾਲੇ ਦਿਨ ਵੀ ਯਾਦ ਨੇ, ਜਿਸ ਵੇਲੇ Punjab ਦੇ ਜੋ ਹਾਲਾਤ ਸੀ, ਅੱਜ ਉਹਦੇ ਤੋਂ ਹੀ ਮਾੜੇ ਦਿਨ। ਅੱਜ ਜੇਲ੍ਹਾਂ ਦੇ ਵਿੱਚੋਂ, ਅੱਜ ਥਾਣਿਆਂ ਦੇ ਵਿੱਚੋਂ ਇੰਟਰਵਿਊ ਹੋਏ ਤੇ ਮੁੱਖ ਮੰਤਰੀ ਜੀ ਜ਼ੁਬਾਨ ਨਾ ਖੁੱਲ੍ਹੇ। ਅੱਜ ਦਿਨ ਦਿਹਾੜੇ ਕਤਲ ਹੋਣ ਤੇ Punjab ਦਾ ਮੁੱਖ ਮੰਤਰੀ ਇੱਕ ਵਾਰੀ ਨਾ ਬੋਲੇ। ਮੈਂ ਤੁਹਾਨੂੰ ਇੱਕ ਬੇਨਤੀ ਕਰਦਾ ਕਿ ਤਗੜੇ ਹੋਵੋ, ਟਾਈਮ ਆ ਗਿਆ। ਇਹ ਕੇਂਦਰ ਸਰਕਾਰ ਤੇ ਜਿਹੜੀ Punjab ਸਰਕਾਰ ਦੋਵੇਂ ਰਲੇ ਨੇ, ਉਹਨੇ ਪਹਿਲੋਂ ਉੱਥੇ ਕਿਸਾਨ ਕੁੱਟੇ ਤੇ ਇਹ ਹੁਣ Punjab ਦੇ ਕਿਸਾਨਾਂ ਨੂੰ ਲੁੱਟਣ ਤੇ ਆ ਗਿਆ। ਵੜਿੰਗ ਸਾਹਿਬ, ਗਰਮੀ ਬਹੁਤ ਹੈ। ਇੱਕ ਚੀਜ਼ ਮੈਂ ਕਹਿਣੀ ਚਾਹੁੰਦਾ ਕਿ ਪਹਿਲਾਂ ਮੋਦੀ ਤੋਂ ਮੈਂ ਦੱਸਣਾ ਚਾਹੁੰਦਾ ਕਿ ਪਹਿਲਾਂ ਵੋਟਰ ਜਿਹੜਾ ਸੀ ਉਹ ਸਰਕਾਰਾਂ ਚੁਣਦੇ ਸੀ ਕਿ ਜਿਹਦੇ ਮਗਰ ਵੋਟਾਂ ਹੋਣ ਉਹ ਪ੍ਰਧਾਨ ਮੰਤਰੀ ਬਣਦਾ ਸੀ। ਅੱਜ ਇਹ ਪ੍ਰਧਾਨ ਮੰਤਰੀ ਨੇ ਕਿ ਵੋਟਰ ਹੁਣ ਬੀਜੇਪੀ ਚੁਣੇਗੀ, ਵੋਟਰ ਕਦੀ ਕੋਈ ਸਰਕਾਰਾਂ ਨਹੀਂ ਬਣਾਉਣਗੇ। ਇਹ ਹੁਣ ਸਰਕਾਰ ਤੁਸੀਂ ਵੋਟਾਂ ਕੱਟੋਗੇ ਤੇ ਤੁਸੀਂ ਵੋਟਾਂ ਬਣਾਓਗੇ ਤੇ ਫੇਰ ਬਣੇਗਾ। ਮਹਾਰਾਸ਼ਟਰ ਦੇ ਵਿੱਚ ਤੁਸੀਂ 80-90 ਲੱਖ ਕਰੋੜ ਦੀ ਵੋਟ ਬਣਾਗੇ ਤੇ ਉਹੀ ਬਿਹਾਰ ਦੇ ਵਿੱਚ ਤੁਸੀਂ 60 ਤੋਂ 65 ਲੱਖ ਤੱਕ ਵੋਟਾਂ ਕੱਟ ਦਿੱਤੀਆਂ। ਮੈਂ ਇਹਨੂੰ ਦੱਸ ਦੇਣਾ ਚਾਹੁੰਦਾ ਕੇਜਰੀਵਾਲ ਨੂੰ, ਦਿੱਲੀ 'ਚ ਤੈਨੂੰ ਲੋਕਾਂ ਨਕਾਰ ਕੇ ਕੱਢਿਆ। ਉੱਥੇ ਇਹਨੇ ਕਿਹਾ ਸੀ, ਨਾਅਰਾ ਦਿੱਤਾ ਦਿੱਲੀ 'ਚ ਕਿ ਜੇ ਮੈਂ ਬੇਈਮਾਨ ਹੈ, ਮੈਨੂੰ ਵੋਟ ਨਾ ਪਾਇਓ। ਉਹਨਾਂ ਤੇਰੀ ਪਾਰਟੀ ਨਹੀਂ ਹਰਾਈ, ਤੈਨੂੰ ਕਿਹਾ ਕਿ ਤੂੰ ਬੇਈਮਾਨ ਹੈ, ਤੈਨੂੰ ਵੀ ਹਰਾਵਾਂਗੇ। ਉੱਥੋਂ ਇਹਨੂੰ ਹਰਾ ਕੇ ਭੇਜਿਆ। ਯਾਰ, ਇਹ ਗੱਲਾਂ ਕਰਨ ਇਮਾਨਦਾਰੀ ਦੀਆਂ ਤੇ ਸਭ ਤੋਂ ਵੱਧ ਕੋਈ ਬੇਈਮਾਨ ਗਵਰਨਮੈਂਟ ਆਈ ਹੈ ਤਾਂ ਇਹਨਾਂ ਦੀ ਆਈ ਹੈ। ਰੇਤਾ ਕਿੱਥੇ ਗਿਆ, ਕਿੰਨੀ ਕਿੱਥੇ ਚੜ੍ਹ ਗਿਆ। ਤੇ ਅੱਜ Punjab ਦੇ ਵਿੱਚ ਜੋ ਲਾਅ ਐਂਡ ਆਰਡਰ ਦੀ, ਜੋ ਕਾਨੂੰਨ ਦੀ ਵਿਵਸਥਾ ਜੋ ਬਣੀ ਆ, ਉਹਦੇ ਚ ਵੜਿੰਗ ਸਾਹਿਬ ਤੁਹਾਨੂੰ ਹੀ ਪਤਾ, ਮੈਨੂੰ ਹੀ ਪਤਾ, ਇਹਨਾਂ ਨੂੰ ਪਤਾ, ਔਜਲਾ ਸਾਹਿਬ ਨੂੰ, ਬਾਜਵਾ ਸਾਹਿਬ ਨੂੰ, ਡੈਨੀ ਜੀ ਨੂੰ। ਡਿੰਪਾ ਜੀ, ਤੁਹਾਨੂੰ ਕਾਲੇ ਦਿਨ ਵੀ ਯਾਦ ਨੇ, ਜਿਸ ਵੇਲੇ Punjab ਦੇ ਜੋ ਹਾਲਾਤ ਸੀ, ਅੱਜ ਉਹਦੇ ਤੋਂ ਹੀ ਮਾੜੇ ਦਿਨ। ਅੱਜ ਜੇਲ੍ਹਾਂ ਦੇ ਵਿੱਚੋਂ, ਅੱਜ ਥਾਣਿਆਂ ਦੇ ਵਿੱਚੋਂ ਇੰਟਰਵਿਊ ਹੋਏ ਤੇ ਮੁੱਖ ਮੰਤਰੀ ਜੀ ਜ਼ੁਬਾਨ ਨਾ ਖੁੱਲ੍ਹੇ।
ਅੱਜ ਦਿਨ ਦਿਹਾੜੇ ਕਤਲ ਹੋਣ ਤੇ Punjab ਦਾ ਮੁੱਖ ਮੰਤਰੀ ਇੱਕ ਵਾਰੀ ਨਾ ਬੋਲੇ। ਮੈਂ ਤੁਹਾਨੂੰ ਇੱਕ ਬੇਨਤੀ ਕਰਦਾ ਕਿ ਤਗੜੇ ਹੋਵੋ, ਟਾਈਮ ਆ ਗਿਆ। ਇਹ ਕੇਂਦਰ ਸਰਕਾਰ ਤੇ ਜਿਹੜੀ Punjab ਸਰਕਾਰ ਦੋਵੇਂ ਰਲੇ ਨੇ, ਉਹਨੇ ਪਹਿਲੋਂ ਉੱਥੇ ਕਿਸਾਨ ਕੁੱਟੇ ਤੇ ਇਹ ਹੁਣ Punjab ਦੇ ਕਿਸਾਨਾਂ ਨੂੰ ਲੁੱਟਣ ਤੇ ਆ ਗਿਆ। ਵੜਿੰਗ ਸਾਹਿਬ, ਗਰਮੀ ਬਹੁਤ ਹੈ। ਇੱਕ ਚੀਜ਼ ਮੈਂ ਕਹਿਣੀ ਚਾਹੁੰਦਾ ਕਿ ਪਹਿਲਾਂ ਮੋਦੀ ਨੂੰ ਮੈਂ ਦੱਸਣਾ ਚਾਹੁੰਦਾ ਕਿ ਪਹਿਲਾਂ ਵੋਟਰ ਜਿਹੜਾ ਸੀ ਉਹ ਸਰਕਾਰਾਂ ਚੁਣਦੇ ਸੀ ਕਿ ਜਿਹਦੇ ਮਗਰ ਵੋਟਾਂ ਹੋਣ ਉਹ ਪ੍ਰਧਾਨ ਮੰਤਰੀ ਬਣਦਾ ਸੀ। ਅੱਜ ਇਹ ਪ੍ਰਧਾਨ ਮੰਤਰੀ ਨੇ ਕਿ ਵੋਟਰ ਹੁਣ ਬੀਜੇਪੀ ਚੁਣੇਗੀ, ਵੋਟਰ ਕਦੀ ਕੋਈ ਸਰਕਾਰਾਂ ਨਹੀਂ ਬਣਾਉਣਗੇ। ਇਹ ਹੁਣ ਸਰਕਾਰ ਤੁਸੀਂ ਵੋਟਾਂ ਕੱਟੋਗੇ ਤੇ ਤੁਸੀਂ ਵੋਟਾਂ ਬਣਾਓਗੇ ਤੇ ਫੇਰ ਬਣੇਗਾ। ਮਹਾਰਾਸ਼ਟਰ ਦੇ ਵਿੱਚ ਤੁਸੀਂ 80-90 ਲੱਖ ਕਰੋੜ ਦੀ ਵੋਟ ਬਣਾਗੇ ਤੇ ਉਹੀ ਬਿਹਾਰ ਦੇ ਵਿੱਚ ਤੁਸੀਂ 60 ਤੋਂ 65 ਲੱਖ ਤੱਕ ਵੋਟਾਂ ਕੱਟ ਦਿੱਤੀਆਂ।